ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੀਂ ਸ਼ੇਰ ਵੀਡੀਓ ਦੇ ਨਾਲ ਹਨ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਮਨ ਸਾਡਾ ਅਲਾਦੀਨ ਦਾ ਚਿਰਾਗ ਹੈ, ਅਲਾਦੀਨ ਦਾ ਚਿੰਨ੍ਹ ਹੈ, ਜਿੰਨ ਹੈ। ਸੋ ਦੋਸਤੋ, ਇਹ ਵਿਚਾਰ, ਇਹ ਗੱਲਾਂ ਅਸੀਂ ਜੋ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ, ਇਹ ਤੁਹਾਨੂੰ ਹੈਰਾਨ ਕਰਨਗੀਆਂ, ਥੋੜ੍ਹਾ ਜਿਹਾ ਪਰੇਸ਼ਾਨ ਵੀ ਕਰਨਗੀਆਂ। ਸੋ ਸਾਡਾ ਮਨ ਇੱਕ ਬਹੁਤ ਹੀ ਜਟਿਲ ਡਿਵਾਈਸ ਹੈ ਜੋ ਹਰ ਵਕਤ ਬੜੇ ਤਰ੍ਹਾਂ ਦੇ ਸਿਗਨਲ ਬ੍ਰਹਿਮੰਡ ਦੇ ਵਿੱਚ ਭੇਜਦਾ ਰਹਿੰਦਾ ਹੈ ਤੇ ਬੜੇ ਤਰ੍ਹਾਂ ਦੇ ਸਿਗਨਲ ਬ੍ਰਹਿਮੰਡ ਵਿੱਚੋਂ ਪ੍ਰਾਪਤ ਕਰਦਾ ਰਹਿੰਦਾ ਹੈ। ਸੋ ਸਾਡਾ ਮਨ ਹਰ ਵਕਤ ਸਾਨੂੰ ਆਖਦਾ ਰਹਿੰਦਾ ਹੈ, ਬੋਲ ਮੇਰੇ ਆਕਾ ਕਿਆ ਹੁਕਮ ਹੈ। ਸਾਡਾ ਮਨ ਹਰ ਵਕਤ ਸਾਨੂੰ ਕਹਿੰਦਾ ਰਹਿੰਦਾ ਹੈ, ਬੋਲ ਮੇਰੇ ਆਕਾ ਕਿਆ ਹੁਕਮ ਹੈ। ਕਹਿਣ ਤੋਂ ਭਾਵ ਸਾਡਾ ਮਨ ਹਰ ਵਕਤ ਸਾਡੇ ਨਾਲ ਗੱਲ ਕਰਦਾ ਰਹਿੰਦਾ ਹੈ। ਅਸੀਂ ਇਸ ਨੂੰ ਹੁਕਮ ਦਿੰਦੇ ਵੀ ਰਹਿੰਦੇ ਹਾਂ ਵੀ ਮੈਂ ਬਿਮਾਰ ਹੋ ਜਾਵਾਂ, ਮੈਂ ਦੁਖੀ ਹਾਂ, ਮੈਂ ਗਰੀਬ ਹਾਂ, ਮੈਂ ਮੈਂ ਕਾਮਯਾਬ ਨਹੀਂ ਹੋ ਸਕਦਾ, ਮੈਨੂੰ ਚਿੰਤਾ ਰਹਿੰਦੀ ਹੈ, ਮੈਂ ਬਿਮਾਰ ਰਹੂੰਗਾ, ਮੈਂ ਯਾਨੀ ਕਿ ਬਹੁਤ ਝੂਠ ਬੋਲਦੇ ਹਾਂ। ਤੇ ਉਹ ਜਿਹੜਾ ਸਾਡਾ ਮਨ ਹੈ ਉਹਨਾਂ ਝੂਠਾਂ ਨੂੰ ਸੱਚ ਮੰਨਦਾ ਹੈ। ਜਦੋਂ ਉਹ ਝੂਠ ਸੱਚ ਮੰਨਦਾ ਹੈ ਤਾਂ ਉਸੇ ਤਰ੍ਹਾਂ ਦੀਆਂ ਘਟਨਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਨ ਲੱਗ ਜਾਣਗੀਆਂ। ਜਿਸ ਕਿਸੇ ਨੇ ਵੀ ਮਨ ਦੀ ਇਸ ਜਟਿਲ ਸੱਚਾਈ ਨੂੰ ਸਮਝ ਲਿਆ, ਮਨ ਦੀ ਇਸ ਸ਼ਕਤੀ ਨੂੰ ਸਮਝ ਲਿਆ, ਉਸ ਇਨਸਾਨ ਨੇ ਜੀਵਨ ਦੇ ਅਸਲ ਰਹੱਸ ਨੂੰ ਜਾਣ ਲਿਆ, ਬ੍ਰਹਿਮੰਡ ਦੇ ਅਸਲ ਰਹੱਸ ਨੂੰ ਜਾਣ ਲਿਆ, ਆਕਰਸ਼ਣ ਦੇ ਅਸਲ ਰਹੱਸ ਨੂੰ ਜਾਣ ਲਿਆ। ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਆਕਰਸ਼ਣ ਦੇ ਨਿਯਮ ਬਾਰੇ ਪਤਾ ਹੀ ਨਹੀਂ, ਆਕਰਸ਼ਣ ਦਾ ਨਿਯਮ ਕੀ ਹੈ, ਮੈਨੀਫੈਸਟੇਸ਼ਨ ਕੀ ਹੈ। ਹਾਂ, ਇੱਥੇ ਸਾਡੇ ਬਹੁਤ ਸਾਰੇ ਮੀਡੀਆ ਚੈਨਲਾਂ ਦੇ ਵੀ ਕਸੂਰ ਹੈ ਕਿ ਉਹਨਾਂ ਨੇ ਅੱਜ ਤੱਕ ਮੰਦਬੁੱਧੀਆਂ ਦੇ ਹੀ ਇੰਟਰਵਿਊ ਕੀਤੀਆਂ ਹਨ। ਇਸ ਤਰ੍ਹਾਂ ਦੇ ਵਿਸ਼ਿਆਂ ਦੇ ਉੱਤੇ ਅੱਜ ਤੱਕ ਕਿਸੇ ਵੀ ਮੀਡੀਆ ਚੈਨਲ ਨੇ, ਮਿਸ ਕਿਸੇ ਵੀ ਮੀਡੀਆ ਰਿਪੋਰਟਰ ਨੇ ਕੋਈ ਲਾਈਵ ਨਹੀਂ ਕੀਤਾ, ਕੋਈ ਪ੍ਰੋਗਰਾਮ ਨਹੀਂ ਕੀਤਾ, ਮੈਨੂੰ ਤਾਂ ਨਹੀਂ ਮਿਲਿਆਗਾ। ਜੇ ਕੁਝ ਕੀਤਾ ਵੀ ਆ, ਕੁਝ ਐਸੇ ਲੋਕਾਂ ਦੇ ਉਹਨਾਂ ਲਾਈਵ ਕੀਤੇ ਜਿਨ੍ਹਾਂ ਨੇ ਗੱਲਾਂ ਅਧੂਰੀਆਂ ਰੱਖੀਆਂ ਹਨ। ਸੋ ਮਨ ਕੀ ਆ? ਮਨ ਹਰ ਵਕਤ ਬ੍ਰਹਿਮੰਡ ਦੇ ਸਾਡੀਆਂ ਸੋਚੀਆਂ ਹੋਈਆਂ ਗੱਲਾਂ ਨੂੰ ਭੇਜਦਾ ਰਹਿੰਦਾ ਹੈ ਤੇ ਸਾਡਾ ਬ੍ਰਹਿਮੰਡ ਉਹਨਾਂ ਗੱਲਾਂ ਨੂੰ ਪੂਰਾ ਕਰਦਾ ਰਹਿੰਦਾ ਹੈ। ਲਾ ਆਫ ਅਟਰੈਕਸ਼ਨ, ਆਕਰਸ਼ਣ ਦਾ ਨਿਯਮ ਕਹਿੰਦਾ ਹੈ, ਤੂੰ ਮਨ ਨੂੰ ਜੋ ਦੇਵੇਂਗਾ ਉਹ ਤੈਨੂੰ ਪ੍ਰਤੱਖ ਰੂਪ ਦੇ ਵਿੱਚ ਮਨ ਪੈਦਾ ਕਰਕੇ ਦੇਵੇਗਾ। ਜੇਕਰ ਤੂੰ ਵਾਰ-ਵਾਰ ਸੋਚਦਾ ਹਾਂ ਕਿ ਮੈਂ ਦੁਖੀ ਹਾਂ, ਮੈਨੂੰ ਬੁਖਾਰ ਚੜਿਆ ਹੈ, ਮੈਂ ਬਿਮਾਰ ਹਾਂ, ਤੇ ਤੁਹਾਡਾ ਮਨ ਤੁਹਾਨੂੰ ਬਿਮਾਰ ਕਰ ਦੇਵੇਗਾ। ਅਗਰ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖਣ ਦੀਆਂ ਗੱਲਾਂ ਕਰਦੇ ਹੋ, ਆਪਣੇ ਆਪ ਨੂੰ ਹਾਸਿਆਂ ਖੇਡਿਆਂ ਦੇ ਵਿੱਚ ਰੱਖਣ ਦੀ ਗੱਲਾਂ ਕਰਦੇ ਹੋ, ਤਾਂ ਤੁਹਾਡਾ ਮਨ ਤੁਹਾਨੂੰ ਖੁਸ਼ ਹੀ ਰੱਖੇਗਾ। ਉਸੇ ਤਰ੍ਹਾਂ ਦੇ ਲੋਕ ਤੁਹਾਡੇ ਨਾਲ ਜੋੜਨੇ ਸ਼ੁਰੂ ਕਰ ਦੇਵੇਗਾ। ਲਾ ਆਫ ਅਟਰੈਕਸ਼ਨ ਕਹਿੰਦਾ ਹੈ, ਜਿਸ ਤਰ੍ਹਾਂ ਦੇ ਤੁਹਾਡੇ ਵਿਚਾਰ ਹਨ, ਜਿਸ ਤਰ੍ਹਾਂ ਦੀ ਤੁਹਾਡੀ ਸੋਚ ਹੈ, ਉਸੇ ਤਰ੍ਹਾਂ ਦਾ ਤੁਹਾਡਾ ਭਵਿੱਖ ਹੋਵੇਗਾ। ਜੇਕਰ ਅੱਜ ਤੁਸੀਂ ਦੁੱਖਾਂ ਦੇ ਵਿੱਚ ਹੋ, ਚਿੰਤਾ ਵਿੱਚ ਹੋ, ਰੋਗ ਵਿੱਚ ਹੋ, ਗਰੀਬੀ ਵਿੱਚ ਹੋ, ਤਾਂ ਤੁਸੀਂ ਬੀਤੇ ਹੋਏ ਸਮੇਂ ਵਿੱਚ, ਪਾਸਟ ਦੇ ਵਿੱਚ, ਭੂਤਕਾਲ ਸਮੇਂ ਦੇ ਵਿੱਚ ਇਹਨਾਂ ਦੁੱਖਾਂ ਬਾਰੇ ਸੋਚਿਆ ਸੀ, ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਆਕਰਸ਼ਿਤ ਕੀਤਾ ਸੀ, ਇਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਟਰੈਕਟ ਕੀਤਾ ਸੀਗਾ। ਕਿਉਂਕਿ ਸਾਡਾ ਮਨ ਹਰ ਇੱਕ ਚੀਜ਼ ਨੂੰ ਜਦੋਂ ਅਸੀਂ ਸੋਚਦੇ ਹਾਂ ਆਪਣੇ ਵੱਲ ਅਟਰੈਕਟ ਕਰਨਾ ਸ਼ੁਰੂ ਕਰ ਦਿੰਦਾ ਹੈ, ਆਕਰਸ਼ਿਤ ਕਰਨਾ ਸ਼ੁਰੂ ਕਰ ਦਿੰਦਾ ਹੈ।
ਜਦੋਂ ਜਦੋਂ ਅਸੀਂ ਇਹਨਾਂ ਚੀਜ਼ਾਂ ਬਾਰੇ ਵਿਚਾਰ ਕਰਦੇ ਰਹਾਂਗੇ, ਜਦੋਂ ਜਦੋਂ ਤੱਕ ਅਸੀਂ ਚੰਗਾ ਜਾਂ ਮਾੜਾ ਸੋਚਦੇ ਰਵਾਂਗੇ, ਉਸ ਉਦੋਂ ਉਦੋਂ ਸਾਡੀ ਜ਼ਿੰਦਗੀ ਚੰਗੀਆਂ ਤੇ ਮਾੜੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ। ਸਾਡਾ ਅੱਜ ਸਾਡਾ ਅੱਜ ਹੀ ਸਾਡਾ ਕੱਲ੍ਹ ਨੂੰ ਸਿਰਜੇਗਾ। ਜਿਸ ਤਰ੍ਹਾਂ ਦੇ ਸਾਡੇ ਅੱਜ ਵਿਚਾਰ ਹਨ, ਉਸੇ ਤਰ੍ਹਾਂ ਦਾ ਸਾਡਾ ਕੱਲ੍ਹ ਹੋਵੇਗਾ। ਜੇਕਰ ਅਸੀਂ ਖੁਸ਼ੀਆਂ ਬਾਰੇ ਸੋਚਦੇ ਹਾਂ, ਅਸੀਂ ਹਾਸਿਆਂ ਬਾਰੇ ਸੋਚਦੇ ਹਾਂ, ਤਾਂ ਅਸੀਂ ਚੰਗੇ ਜੀਵਨ ਬਾਰੇ ਸੋਚਦੇ ਹਾਂ, ਤੇ ਸਾਡਾ ਕੱਲ੍ਹ ਹਾਸਾ, ਖੁਸ਼ੀਆਂ ਤੇ ਚੰਗਾ ਜੀਵਨ ਨੂੰ ਸਥਾਪਿਤ ਕਰੇਗਾ, ਸਾਡਾ ਭਵਿੱਖ ਚੰਗਾ ਹੋਵੇਗਾ। ਜੇਕਰ ਅਸੀਂ ਹਰ ਵਕਤ ਰੋਂਦੇ ਰਹਿੰਦੇ ਹਾਂ, ਵਿਲਕਦੇ ਰਹਿੰਦੇ ਹਾਂ, ਹਰ ਵਕਤ ਅਸੀਂ ਤੜਫਦੇ ਰਹਿੰਦੇ ਹਾਂ, ਜਲਦਬਾਜ਼ੀ 'ਚ ਰਹਿੰਦੇ ਹਾਂ, ਅਸੀਂ ਬਿਮਾਰੀ ਬਾਰੇ ਸੋਚਦੇ ਰਹਿੰਦੇ ਹਾਂ, ਲੋਕਾਂ ਬਾਰੇ ਚੁਗਲੀ ਨਿੰਦਿਆ ਕਰਦੇ ਰਹਿੰਦੇ ਹਾਂ, ਲੋਕਾਂ ਨੂੰ ਨਫ਼ਰਤ ਕਰਦੇ ਰਹਿੰਦੇ ਹਾਂ, ਸਮਾਜ ਨੂੰ ਨਫ਼ਰਤ ਕਰਦੇ ਰਹਿੰਦੇ ਹਾਂ, ਤੇ ਸਾਡਾ ਕੱਲ੍ਹ ਆਉਣ ਵਾਲਾ ਕੱਲ੍ਹ, ਸਾਡਾ ਭਵਿੱਖ ਵੀ ਨਫ਼ਰਤ, ਚਿੰਤਾ, ਰੋਗ, ਦੁਸ਼ਮਣੀ, ਹੰਕਾਰ ਦੇ ਨਾਲ ਭਰਿਆ ਹੋਵੇਗਾ। ਅਸੀਂ ਕਿਤੋਂ ਵੀ ਸੁੱਖ ਨੂੰ ਪ੍ਰਾਪਤ ਨਹੀਂ ਕਰ ਸਕਦੇ। ਮਨ ਦੀ ਇੱਕ ਜੱਟੀ ਸੱਚਾਈ ਨੂੰ ਜਿਸ ਦਿਨ ਤੁਸੀਂ ਜਾਣ ਲਿਆ, ਜਿਸ ਦਿਨ ਤੁਸੀਂ ਮਨ ਦੀਆਂ ਅਸਲ ਸ਼ਕਤੀਆਂ ਨੂੰ ਜਾਣ ਲਿਆ, ਤੁਹਾਡਾ ਭਵਿੱਖ ਸਾਰਥਿਕ ਹੋ ਜਾਵੇਗਾ, ਪੋਜ਼ਿਟਿਵ ਹੋ ਜਾਵੇਗਾ। ਸੋ ਆਪਣੇ ਮਨ ਨੂੰ ਇੱਕ ਅਲਾਦੀਨ ਦੇ ਜਿੰਨ ਦੀ ਤਰ੍ਹਾਂ ਵਰਤੋ, ਕਿਉਂਕਿ ਤੁਹਾਡਾ ਮਨ ਤੁਹਾਨੂੰ ਕਹਿੰਦਾ ਹੈ, ਬੋਲ ਮੇਰੇ ਆਕਾ ਕਿਆ ਹੁਕਮ ਹੈ, ਇਸ ਨੂੰ ਆਪਣਾ ਹੁਕਮ ਸੁਣਾਓ। ਕਹਿਣ ਤੋਂ ਭਾਵ ਤੁਹਾਡਾ ਮਨ ਤੁਹਾਡੇ ਵੱਸ ਵਿੱਚ ਹੋਣਾ ਚਾਹੀਦਾ, ਨਾ ਕਿ ਤੁਸੀਂ ਮਨ ਦੇ ਵੱਸ ਵਿੱਚ ਹੋਵੋ। ਅੱਜ ਦਾ ਜੋ ਮਨੁੱਖ ਹੈ, ਜ਼ਿਆਦਾਤਰ ਤਾਂ ਮਨ ਦੇ ਵੱਸ ਵਿੱਚ ਹੈ, ਨਾ ਕਿ ਮਨ ਉਹਨਾਂ ਦੇ ਵੱਸ ਵਿੱਚ ਹੈ। ਜਿਨ੍ਹਾਂ ਮਨੁੱਖਾਂ ਨੇ ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕੀਤਾ ਹੈ, ਉਹਨਾਂ ਨੇ ਬ੍ਰਹਿਮੰਡ ਦਾ ਰਾਜ ਪ੍ਰਾਪਤ ਕੀਤਾ ਹੈ। ਸੋ ਸਾਡੇ ਧਾਰਮਿਕ ਗ੍ਰੰਥ ਇਹ ਕਹਿੰਦੇ ਹਨ, ਜਿਸ ਦਾ ਜਿੰਨਾ ਜਿੰਨਾ ਭਰੋਸਾ, ਉਸ ਨੂੰ ਓਨਾ ਓਨਾ ਹੀ ਮਿਲੇਗਾ। ਸੋ ਆਪਣੇ ਜੀਵਨ ਨੂੰ ਸਾਰਥਿਕ ਬਣਾਓ, ਚੰਗਾ ਬਣਾਓ, ਤਾਂ ਜੋ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਸਕੇ, ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਖੇੜੇ ਖੇਡ ਸਕਣ। ਸੋ ਕਦੇ ਵੀ ਆਪਣੇ ਮਨ ਨੂੰ ਨਿਰਾਸ਼ਤਾ ਦੇ ਵਿੱਚ ਨਹੀਂ ਲੈ ਕੇ ਜਾਣਾ, ਸਦਾ ਖੁਸ਼ ਰਹਿਣਾ ਏ। ਖੁਸ਼ੀਆਂ ਹੀ ਤੁਹਾਡੇ ਜੀਵਨ ਵਿੱਚ ਪਨਪਣਗੀਆਂ। ਵਾਰ-ਵਾਰ ਦੁੱਖਾਂ ਦਾ ਵਿਚਾਰ ਨਾ ਕਰਿਆ ਕਰੋ, ਵਾਰ-ਵਾਰ ਦੁੱਖਾਂ ਬਾਰੇ ਨਾ ਸੋਚਿਆ ਕਰੋ, ਵਾਰ-ਵਾਰ ਤੁਸੀਂ ਤਕਲੀਫਾਂ ਬਾਰੇ ਨਾ ਸੋਚਿਆ ਕਰੋ। ਜੇਕਰ ਜ਼ਿੰਦਗੀ ਵਿੱਚ ਦੁੱਖ ਹਨ ਤਾਂ ਇੱਕੋ ਗੱਲ ਕਿਹਾ ਕਰੋ, ਸਭ ਕੁਝ ਵਧੀਆ ਹੋਵੇਗਾ, ਤੁਹਾਡਾ ਜੀਵਨ ਵੀ ਵਧੀਆ ਹੋਵੇਗਾ, ਤੁਹਾਡੇ ਜੀਵਨ ਦੀਆਂ ਘਟਨਾਵਾਂ ਵੀ ਵਧੀਆ ਹੋਣਗੀਆਂ। ਕਦੇ ਵੀ ਨਿਰਾਸ਼ਤਾ ਵਿੱਚ ਨਹੀਂ ਜਾਣਾ, ਕਦੇ ਵੀ ਸੋਗ ਵਿੱਚ ਨਹੀਂ ਜਾਣਾ, ਸਦਾ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਡਾ ਮਨ ਤੁਹਾਨੂੰ ਖੁਸ਼ੀਆਂ ਹੀ ਦੇਵੇਗਾ। ਆਪਣੇ ਮਨ ਨੂੰ ਜਾਣੋ, ਆਪਣੇ ਮਨ ਦੀਆਂ ਸ਼ਕਤੀਆਂ ਨੂੰ ਜਾਣੋ, ਜ਼ਿੰਦਗੀ ਵਿੱਚ ਬਹੁਤ ਸੁੱਖ ਆਉਣਗੇ। ਹਰ ਇੱਕ ਤਰ੍ਹਾਂ ਦੀ ਸ਼ੈ ਤੁਸੀਂ ਪ੍ਰਾਪਤ ਕਰ ਸਕਦੇ ਹੋ, ਪੈਸੇ ਨਾਲ ਪੈਸਾ, ਖੁਸ਼ੀਆਂ ਨਾਲ ਖੁਸ਼ੀਆਂ, ਦੌਲਤ ਨਾਲ ਦੌਲਤ, ਸਿਹਤ ਨਾਲ ਸਿਹਤ, ਚੰਗੇ ਦੋਸਤ ਮਿੱਤਰ, ਇਹ ਸਭ ਮਨ ਵਿੱਚੋਂ ਹੀ ਉਪਜਣਗੇ। ਮਨ ਨੂੰ ਚੰਗਾ ਕਰ ਲਵੋ, ਸਭ ਕੁਝ ਚੰਗਾ ਹੋ ਜਾਏਗਾ। ਹਰ ਇੱਕ ਇਨਸਾਨ ਦੇ ਚੰਗਾ ਦੇਖਣਾ ਸ਼ੁਰੂ ਕਰ ਦਿਓ, ਤੁਹਾਡਾ ਜੀਵਨ ਵੀ ਚੰਗਾ ਹੋ ਜਾਵੇਗਾ। ਸੋ ਅੱਜ ਦੇ ਲਈ ਇੰਨਾ ਹੀ ਆ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।